ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰ ਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸ੍ਰੀ ਸਹਿਜ ਪਾਠ ਆਪਾਂ ਆਪਣੇ ਚੈਨਲ ਤੇ ਲਗਭਗ 16 ਮਹੀਨੇ ਪਹਿਲੋਂ ਆਰੰਭ ਕੀਤਾ ਸੀ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਕਿਰਪਾ ਕੀਤੀ, ਕੱਲ੍ਹ ਤੱਕ ਆਪਾਂ 1032 ਅੰਗ ਤੱਕ ਪਾਠ ਕਰਨ ਦੀ ਸੇਵਾ ਕੀਤੀ। ਸਤਿਗੁਰ ਦੀਨ ਦਿਆਲ ਕਿਰਪਾ ਕਰਨ, ਹੁਣ ਇਸ ਤੋਂ ਅੱਗੇ 1033 ਅੰਗ ਤੋਂ ਪਾਠ ਕਰਨ ਦੀ ਸੇਵਾ ਕਰਵਾ ਲੈਣ। ਸਾਧ ਸੰਗਤ ਜੀ, ਜਿਵੇਂ ਕਿ ਮੈਂ ਅਕਸਰ ਹਰ ਰੋਜ਼ ਇਹ ਬੇਨਤੀ ਕਰਦਾ ਕਿ ਸਤਿਗੁਰ ਤਾਂ ਹੀ ਕਿਰਪਾ ਕਰਨਗੇ ਜੇਕਰ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ, ਕਰੋ ਜੀ ਕਿਰਪਾ, ਰੱਖੋ ਜੀ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ, ਤੇ ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਹੁਣ ਉਹਨਾਂ ਦੋਸਤਾਂ ਦੇ ਨਾਮ ਬੋਲਣੇ ਹਨ ਜਿਨ੍ਹਾਂ ਨੇ ਆਪਾਂ ਨੂੰ ਕੱਲ੍ਹ ਪਿਆਰ ਭਰੇ ਕਮੈਂਟ ਲਿਖ ਕੇ ਭੇਜੇ ਹਨ। ਰਣਜੀਤ ਸਿੰਘ ਜੀ ਸਿੱਧੂ, ਸੁਭਾਸ਼ ਬਹਿਲ ਜੀ ਅੰਮ੍ਰਿਤਸਰ ਤੋਂ, ਮਨਕੀਰਤ ਸਿੰਘ, ਮਨਕਰਨ ਸਿੰਘ ਜੌੜੇ ਚੱਕ ਹੀਰਾ ਸਿੰਘ, ਬਲਬੀਰ ਕੌਰ ਜੀ ਹਰਸ਼ੀ ਪਿੰਡ ਤੋਂ, ਗੁਰਜੰਟ ਸਿੰਘ ਜੀ ਕੰਗ ਪਿੰਡ ਜਲਾਲਾਬਾਦ ਜ਼ਿਲ੍ਹਾ ਤਰਨਤਾਰਨ, ਤਵਿੰਦਰ ਕੌਰ ਜੀ, ਬ੍ਰਹਮਲੀਨ ਕੌਰ ਜੰਡਿਆਲਾ ਗੁਰੂ। ਇਹਨਾਂ ਦੋਸਤਾਂ ਦੇ ਆਪਾਂ ਨੂੰ ਕੱਲ੍ਹ ਕਮੈਂਟ ਪ੍ਰਾਪਤ ਹੋਏ ਹਨ। ਸਾਧ ਸੰਗਤ ਜੀ, ਤੁਸੀਂ ਵੀ ਸਹਿਜ ਪਾਠ ਪਰਿਵਾਰ ਦੇ ਮੈਂਬਰ ਬਣੋ, ਸਹਿਜ ਪਾਠ ਪਰਿਵਾਰ ਦੇ ਨਾਲ ਜੁੜੋ ਤੇ ਪਾਠ ਸਰਵਣ ਕਰਕੇ ਆਪਣੇ ਪਿਆਰ ਭਰੇ ਕਮੈਂਟ ਲਿਖ ਕੇ ਭੇਜੋ। ਤੁਹਾਡੇ ਨਾਮ ਵੀ ਦਾਸ ਵੱਲੋਂ ਆਪਣੇ ਚੈਨਲ ਤੇ ਬੋਲੇ ਜਾਣਗੇ। ਆਓ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਸਹਿਜ ਪਾਠ ਨੂੰ ਸਰਵਣ ਕਰੀਏ ਜੀ। ਮਾਰੂ ਮਹਲਾ ਪਹਿਲਾ ਦੱਖਣੀ, ਮਾਰੂ ਰਾਗ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੱਖਣੀ। ਕਾਇਆ ਨਗਰ ਨਗਰ ਗੜ੍ਹ ਅੰਦਰ, ਕਾਇਆ ਕਹਿੰਦੇ ਜੀ ਸਰੀਰ ਨੂੰ ਤੇ ਗੜ੍ਹ ਹੁੰਦਾ ਜੀ ਕਿਲ੍ਹਾ। ਇਸ ਸਰੀਰ ਨੂੰ ਕਿਲ੍ਹਾ ਕਿਹਾ ਜੀ। ਲੋਕ ਆਪਣੇ ਵਸਣ ਵਾਸਤੇ ਸ਼ਹਿਰ ਵਸਾਉਂਦੇ ਹਨ ਤੇ ਰਾਖੀ ਵਾਸਤੇ ਕਿਲ੍ਹੇ ਬਣਾਉਂਦੇ ਹਨ। ਇਹਨਾਂ ਸ਼ਹਿਰਾਂ ਤੇ ਕਿਲ੍ਹਿਆਂ ਦੀ ਗਿਣਤੀ ਵਿੱਚ ਮਨੁੱਖਾ ਸਰੀਰ ਵੀ ਇੱਕ ਸ਼ਹਿਰ ਹੈ। ਸਾਚਾ ਵਾਸਾ ਪੁਰ ਗਗਨ ਅੰਦਰ। ਗਗਨ ਅੰਦਰ ਹੁੰਦਾ ਜੀ ਗਗਨ ਦੇ ਅੰਦਰ, ਗਗਨ ਵਿੱਚ, ਆਕਾਸ਼ ਵਿੱਚ। ਇਹ ਸ਼ਹਿਰ ਪ੍ਰਮਾਤਮਾ ਨੇ ਆਪਣੇ ਵਸਣ ਲਈ ਵਸਾਇਆ ਹੈ। ਇਹ ਸ਼ਹਿਰ ਵਿੱਚ, ਇਸ ਦੇ ਦਸਮ ਦੁਆਰ ਵਿੱਚ ਪ੍ਰਭੂ ਸਦਾ ਥਿਰ ਨਿਵਾਸ ਹੈ। ਅਸਥਿਰ ਥਾਨ ਸਦਾ ਨਿਰਮਾਇਲ, ਆਪੇ ਆਪ ਉਪਾਇੰਦਾ। ਉਹ ਪ੍ਰਮਾਤਮਾ ਪਵਿੱਤਰ ਸਰੂਪ ਹੈ, ਉਸ ਦਾ ਟਿਕਾਣਾ ਸਦਾ ਕਾਇਮ ਰਹਿਣ ਵਾਲਾ ਹੈ। ਉਹ ਆਪ ਹੀ ਆਪਣੇ ਆਪ ਨੂੰ ਸਰੀਰਾਂ ਦੇ ਰੂਪ ਵਿੱਚ ਪ੍ਰਗਟ ਕਰਦਾ ਹੈ। ਅੰਦਰ ਕੋਟ ਸਜੈ ਹਟ ਨਾਲੇ। ਹਟ ਨਾਲੇ ਦਾ ਮਤਲਬ ਹੁੰਦਾ ਜੀ ਬਾਜ਼ਾਰ, ਜਿੱਥੇ ਹੱਟੀਆਂ ਲੱਗਦੀਆਂ ਹਨ, ਸਜਦੀਆਂ ਹਨ। ਇਹ ਸਰੀਰ ਕਿਲ੍ਹੇ ਦੇ ਅੰਦਰ ਮਾਨੋ ਬਾਜ਼ਾਰ ਸਜੇ ਹਨ, ਹੱਟੀਆਂ ਲੱਗੀਆਂ ਹੋਈਆਂ ਹਨ। ਆਪੈ ਲੇਵੈ ਵਸਤ ਸਮਾਲੈ, ਜਿਨ੍ਹਾਂ ਵਿੱਚ ਪ੍ਰਭੂ ਆਪ ਹੀ ਸੌਦਾ ਖਰੀਦਦਾ ਹੈ ਤੇ ਸਾਂਭਦਾ ਹੈ। ਬਜਰ ਕਪਾਟ ਜੜੈ ਜੜ ਜਾਣੈ, ਗੁਰ ਸ਼ਬਦੀ ਖੁਲਾਈਂਦਾ। ਮਾਇਆ ਦੇ ਮੋਹ ਦੇ ਕਰੜੇ ਕੁਆੜ ਵੀ ਅੰਦਰ ਜੜੇ ਪਏ ਹਨ। ਪਰਮਾਤਮਾ ਆਪ ਹੀ ਕੁਆੜ ਬੰਦ ਕਰਨੇ ਜਾਣਦਾ ਹੈ ਤੇ ਆਪ ਹੀ ਗੁਰੂ ਦੇ ਸ਼ਬਦ ਵਿੱਚ ਜੀਵ ਨੂੰ ਜੋੜ ਕੇ ਇਹ ਕੁਆੜ ਖੁਲਾ ਦਿੰਦਾ ਹੈ। ਭੀਤਰ ਕੋਟ ਗੁਫਾ ਕਰ ਜਾਈ। ਇਹ ਸਰੀਰ ਕਿਲ੍ਹੇ ਵਿੱਚ, ਇਹ ਸਰੀਰ ਕਿਲ੍ਹੇ ਗੁਫਾ ਵਿੱਚ ਪਰਮਾਤਮਾ ਦੀ ਰਿਹਾਇਸ਼ ਦੀ ਥਾਂ ਹੈ। ਨੌ ਘਰ ਥਾਪੈ ਹੁਕਮ ਰਜਾਈ। ਰਜਾ ਦੇ ਮਾਲਕ ਪ੍ਰਭੂ ਨੇ ਆਪਣੇ ਹੁਕਮ ਵਿੱਚ ਹੀ ਇਸ ਕਿਲ੍ਹੇ ਵਿੱਚ ਨੌ ਘਰ ਬਣਾ ਦਿੱਤੇ ਹਨ, ਜੋ ਪ੍ਰਤੱਖ ਦਿਸਦੇ ਹਨ। ਦਸਵੇਂ ਪੁਰਖ ਅਲੇਖ ਅਪਾਰੀ, ਆਪੈ ਅਲਖ ਲਖਾਇੰਦਾ। ਦਸਵੇਂ ਘਰ ਵਿੱਚ ਜੋ ਗੁਪਤ ਹੈ, ਸਰਬ ਵਿਆਪਕ, ਲੇਖੇ ਤੋਂ ਰਹਿਤ ਹੈ, ਬੇਅੰਤ ਪ੍ਰਭੂ ਆਪ ਵਸਦਾ ਹੈ। ਉਹ ਦ੍ਰਿਸ਼ਟ ਪ੍ਰਭੂ ਆਪ ਹੀ ਆਪਣੇ ਆਪ ਦਾ ਦਰਸ਼ਨ ਕਰਾਉਂਦਾ ਹੈ। ਪੌਣ ਪਾਣੀ ਅਗਨੀ ਇਕ ਵਾਸਾ। ਇਸ ਸਰੀਰ ਵਿੱਚ ਉਸਨੇ ਹਵਾ, ਪਾਣੀ, ਅੱਗ ਆਦਿਕ ਤੱਤਾਂ ਨੂੰ ਇਕੱਠੇ ਵਸਾ ਦਿੱਤਾ ਹੈ। ਆਪੈ ਕੀਤੋ ਖੇਲ ਤਮਾਸ਼ਾ। ਜਗਤ ਰਚਨਾ ਦਾ ਖੇਲ ਤੇ ਤਮਾਸ਼ਾ ਉਸਨੇ ਆਪ ਹੀ ਰਚਿਆ ਹੈ। ਬਲਦੀ ਜਲ ਨਿਵਰੈ ਕਿਰਪਾ ਤੇ ਆਪੈ ਜਲ ਨਿਧ ਪਾਇੰਦਾ।
ਜਿਹੜੀ ਬਲਦੀ ਅੱਗ ਉਸ ਦੀ ਕਿਰਪਾ ਦੇ ਰਾਹੀਂ ਪਾਣੀ ਦੇ ਨਾਲ ਬੁਝ ਜਾਂਦੀ ਹੈ, ਉਹ ਅੱਗ ਬੜਵਾ ਅਗਨੀ ਉਸ ਨੇ ਸਮੁੰਦਰ ਵਿੱਚ ਟਿਕਾ ਰੱਖੀ ਹੈ। ਧਰਤ ਉਪਾਏ ਧਰੀ ਧਰਮਸਾਲਾ। ਧਰਤੀ ਪੈਦਾ ਕਰਕੇ ਪਰਮਾਤਮਾ ਨੇ ਇਸ ਨੂੰ ਧਰਮ ਕਮਾਉਣ ਲਈ ਥਾਂ ਬਣਾ ਦਿੱਤਾ। ਉਤਪਤ ਪਰਲੋ ਆਪ ਨਿਰਾਲਾ। ਜਗਤ ਦੀ ਉਤਪਤੀ ਤੇ ਪਰਲੋ ਕਰਨ ਵਾਲਾ ਆਪ ਹੀ ਹੈ, ਪਰ ਆਪ ਇਸ ਉਤਪਤੀ ਪਰਲੋ ਤੋਂ ਨਿਰਲੇਪ ਰਹਿੰਦਾ ਹੈ। ਪਵਨੈ ਖੇਲ ਕੀਆ ਸਭ ਥਾਈਂ, ਕਲਾ ਖਿੰਚ ਢਹਾਈਂਦਾ। ਹਰ ਥਾਂ ਭਾਵ ਸਭ ਜੀਆਂ ਵਿੱਚ ਉਸ ਨੇ ਸਵਾਸਾਂ ਦੀ ਖੇਡ ਰਚੀ ਹੋਈ ਹੈ। ਭਾਵ ਸਾਸਾਂ ਦੇ ਆਸਰੇ ਜੀਵ ਜਿਉਂਦੇ ਰੱਖੇ ਹੋਏ ਹਨ। ਆਪ ਹੀ ਇਹ ਸਵਾਸਾਂ ਦੀ ਤਾਕਤ ਖਿੱਚ ਕੇ, ਕੱਢ ਕੇ ਸਰੀਰ ਨੂੰ, ਸਰੀਰ ਦੀ ਖੇਡ ਨੂੰ ਢਾਹ ਦਿੰਦਾ ਹੈ। ਭਾਰ 18 ਮਾਲਣ ਤੇਰੀ, ਮਾਲਣ ਤੇਰੀ, ਭਾਰ 18, ਸਾਰੀ ਬਨਸਪਤੀ। ਹੇ ਪ੍ਰਭੂ, ਸਾਰੀ ਸ੍ਰਿਸ਼ਟੀ ਦੀ ਬਨਸਪਤੀ ਤੇਰੇ ਅੱਗੇ ਫੁੱਲ ਭੇਟਾ ਕਰਨ ਵਾਲੀ ਤੇਰੀ ਮਾਲਣ ਹੈ। ਚੌਰ ਢੁੱਲੈ ਪਵਨ ਲੈ ਫੇਰੀ। ਜਿਹੜੀ ਹਵਾ ਫੇਰੀਆਂ ਲੈਂਦੀ ਹੈ, ਭਾਵ ਹਰ ਪਾਸੇ ਚੱਲਦੀ ਹੈ, ਉਸ ਹਵਾ ਦਾ ਮਾਨੋ ਚੌਰ ਤੇਰੇ ਉੱਤੇ ਝੁੱਲ ਰਿਹਾ ਹੈ। ਚੰਦ ਸੂਰਜ ਦੋਇ ਦੀਪਕ ਰਾਖੇ, ਸਸ ਕਰ ਸੂਰ ਸਮਾਇਂਦਾ। ਆਪਣੇ ਜਗਤ ਧਮਾਲ ਵਿੱਚ ਤੂੰ ਆਪ ਹੀ ਚੰਦ ਤੇ ਸੂਰਜ ਮਾਨੋ ਦੋ ਦੀਵੇ ਜਗਾ ਰੱਖੇ ਹਨ। ਚੰਦਰਮਾ ਦੇ ਘਰ ਵਿੱਚ ਸੂਰਜ ਸਮਾਇਆ ਹੋਇਆ ਹੈ। ਸੂਰਜ ਦੀਆਂ ਕਿਰਨਾਂ ਚੰਦਰਮਾ ਵਿੱਚ ਪੈ ਕੇ ਚੰਦਰਮਾ ਨੂੰ ਰੋਸ਼ਨੀ ਦੇ ਰਹੀਆਂ ਹਨ। ਪੰਖੀ ਪੰਚ ਉਡਰ ਨਹੀਂ ਧਾਵੈ। ਉਹਨਾਂ ਦੇ ਗਿਆਨ ਇੰਦਰੀ ਪੰਛੀ ਉੱਡ ਕੇ ਬਾਹਰ ਵਿਕਾਰਾਂ ਵੱਲ ਦੌੜਦੇ ਨਹੀਂ ਫਿਰਦੇ। ਸਫਲ ਉਹ ਬਿਰਖ ਅੰਮ੍ਰਿਤ ਫਲ ਪਾਵੈ। ਜਿਹੜੇ ਗੁਰਮੁਖ ਆਤਮਿਕ ਜੀਵਨ ਦੇਣ ਵਾਲਾ ਨਾਮ ਫਲ ਪ੍ਰਾਪਤ ਕਰਦੇ ਹਨ। ਗੁਰੂ ਮਾਨੋ ਅਜਿਹਾ ਫਲ ਦੇਣ ਵਾਲਾ ਰੁੱਖ ਹੈ। ਗੁਰਮੁਖ ਸਹਿਜ ਰਵੈ ਗੁਣ ਗਾਵੈ, ਹਰ ਰਸ ਚੋਗ ਚੁਗਾਇਂਦਾ। ਗੁਰੂ ਦੇ ਸਨਮੁਖ ਰਹਿਣ ਵਾਲਾ ਜੀਵ ਪੰਛੀ ਆਤਮਿਕ ਅਡੋਲਤਾ ਵਿੱਚ ਰਹਿ ਕੇ ਨਾਮ ਸਿਮਰਦਾ ਹੈ ਤੇ ਪ੍ਰਭੂ ਦੇ ਗੁਣ ਗਾਉਂਦਾ ਹੈ। ਪ੍ਰਭੂ ਆਪ ਹੀ ਉਸ ਨੂੰ ਆਪਣਾ ਨਾਮ ਰਸ ਰੂਪ ਚੋਗ ਚੁਗਾਉਂਦਾ ਹੈ। ਝਿਲਮਿਲ ਝਿਲਕੈ ਚੰਦ ਨਾ ਤਾਰਾ। ਜਦੋਂ ਆਤਮ ਦਾ ਪ੍ਰਕਾਸ਼ ਹੋਇਆ ਨਾ, ਆਤਮ ਪ੍ਰਕਾਸ਼ ਪੈਦਾ ਹੁੰਦਾ ਜਦੋਂ, ਜੋ ਐਸਾ ਝਿਲਮਿਲ ਝਿਲਮਿਲ ਕਰਕੇ ਚਮਕਾਰੇ ਮਾਰਦਾ ਹੈ ਕਿ ਉਸ ਦੀ ਚਮਕ ਤੱਕ ਨਾ ਚੰਦ ਨਾ ਕੋਈ ਤਾਰਾ। ਸੂਰਜ ਕਿਰਨ ਨਾ ਬਿਜੁਲ ਗਨਾਰਾ। ਨਾ ਸੂਰਜ ਦੀ ਕਿਰਨੀ ਤੇ ਨਾ ਹੀ ਆਕਾਸ਼ ਦੀ ਬਿਜਲੀ ਪਹੁੰਚ ਸਕਦੀ ਹੈ, ਉਸ ਦੀ ਬਰਾਬਰੀ ਨਹੀਂ ਕਰ ਸਕਦੀ। ਅਕਥੀ ਕਥਿਓ ਚੇਨ ਨਹੀਂ ਕੋਈ, ਪੂਰ ਰਿਆ ਮਨ ਭਾਇਂਦਾ।
ਮੈਂ ਉਸ ਪ੍ਰਕਾਸ਼ ਦਾ ਬਿਆਨ ਤਾਂ ਕਰ ਰਿਹਾ ਹਾਂ, ਪਰ ਉਹ ਪ੍ਰਕਾਸ਼ ਬਿਆਨ ਤੋਂ ਬਾਹਰ ਹੈ। ਉਸ ਦਾ ਕੋਈ ਨਿਸ਼ਾਨ ਨਹੀਂ ਦਿੱਤਾ ਜਾ ਸਕਦਾ। ਜਿਸ ਮਨੁੱਖ ਦੇ ਅੰਦਰ ਉਹ ਪ੍ਰਕਾਸ਼ ਆਪਣਾ ਜ਼ਹੂਰ ਕਰਦਾ ਹੈ, ਉਸ ਦੇ ਮਨ ਵਿੱਚ ਉਹ ਬੜਾ ਪਿਆਰਾ ਲੱਗਦਾ ਹੈ। ਪਸਰੀ ਕਿਰਨ ਜੋਤ ਉਜਿਆਲਾ। ਜਿਸ ਗੁਰਮੁਖ ਦੇ ਅੰਦਰ ਸਫਲ ਬਿਰਖ ਗੁਰੂ ਦੀ ਮਿਹਰ ਨਾਲ ਰੱਬੀ ਜੋਤ ਦੀ ਕਿਰਨ ਪ੍ਰਕਾਸ਼ਦੀ ਹੈ, ਉਸ ਦੇ ਅੰਦਰ ਆਤਮਿਕ ਚਾਨਣ ਹੋ ਜਾਂਦਾ ਹੈ। ਕਰ ਕਰ ਦੇਖੈ ਆਪ ਦਿਆਲਾ। ਦਇਆ ਦਾ ਸੋਮਾ ਪ੍ਰਭੂ ਆਪ ਹੀ ਇਹ ਕੌਤਕ ਕਰ ਕਰਕੇ ਵੇਖਦਾ ਹੈ। ਅਨਹਦ ਰੁਣ ਝੁਣਕਾਰ ਸਦਾ ਧੁਨ, ਨਿਰਭਉ ਕੈ ਘਰ ਵਾਹਿੰਦਾ। ਉਸ ਗੁਰਮੁਖ ਦੇ ਅੰਦਰ ਮਾਨੋ ਇੱਕ ਰਸ ਮਿੱਠੀ ਮਿੱਠੀ ਸੁਰ ਵਾਲਾ ਗੀਤ ਚੱਲ ਪੈਂਦਾ ਹੈ, ਜਿਸ ਦੀ ਧੁਨੀ ਸਦਾ ਉਸ ਦੇ ਅੰਦਰ ਜਾਰੀ ਰਹਿੰਦੀ ਹੈ। ਉਹ ਗੁਰਮੁਖ ਆਪਣੇ ਅੰਦਰ ਮਾਨੋ ਐਸੇ ਸਾਜ਼ ਵਜਾਉਣ ਲੱਗ ਪੈਂਦਾ ਹੈ, ਜਿਸ ਦੀ ਬਰਕਤ ਨਾਲ ਉਹ ਨਿਡਰਤਾ ਦੇ ਆਤਮਿਕ ਟਿਕਾਣੇ ਵਿੱਚ ਟਿਕ ਜਾਂਦਾ ਹੈ। ਅਨਹਦ ਵਾਜੈ ਭਰਮ ਭਉ ਭਾਜੈ। ਉਸ ਗੁਰਮੁਖ ਦੇ ਹਿਰਦੇ ਵਿੱਚ ਇੱਕ ਰਸ ਸਿਫਤ ਸਲਾਹ ਦਾ ਵਾਜਾ ਵੱਜਦਾ ਰਹਿੰਦਾ ਹੈ। ਉਸ ਦੇ ਅੰਦਰੋਂ ਭਟਕਣਾ ਤੇ ਡਰ ਸਹਿਮ ਦੂਰ ਹੋ ਜਾਂਦਾ ਹੈ। ਸਗਲ ਵਿਆਪ ਰਿਹਾ ਪ੍ਰਭ ਸਾਜੈ। ਉਸ ਨੂੰ ਪ੍ਰਤੱਖ ਦਿਸ ਪੈਂਦਾ ਹੈ ਕਿ ਪ੍ਰਮਾਤਮਾ ਸਾਰੇ ਸੰਸਾਰ ਵਿੱਚ ਮੌਜੂਦ ਹੈ ਤੇ ਸਭ ਉੱਤੇ ਆਪਣੀ ਰੱਖਿਆ ਦੀ ਛਾਂ ਕਰ ਰਿਹਾ ਹੈ। ਸਭ ਤੇਰੀ ਤੂੰ ਗੁਰਮੁਖ ਜਾਤਾ, ਦਰ ਸੋਹੇ ਗੁਣ ਗਾਇਂਦਾ। ਹੇ ਪ੍ਰਭੂ, ਇਹ ਸਾਰੀ ਰਚਨਾ ਤੇਰੀ ਹੈ ਤੇ ਤੂੰ ਇਸ ਦੀ ਰਾਖੀ ਕਰਨ ਵਾਲਾ ਹੈ। ਸਫਲ ਬਿਰਖ ਗੁਰੂ ਤੋਂ ਨਾਮ ਫਲ ਪ੍ਰਾਪਤ ਕਰਨ ਵਾਲਾ ਹੈ। ਗੁਰਮੁਖ ਇਹ ਗੱਲ ਸਮਝ ਲੈਂਦਾ ਹੈ, ਇਹ ਗੁਰਮੁਖ ਤੇਰੇ ਗੁਣ ਗਾਉਂਦਾ ਹੈ ਤੇ ਤੇਰੇ ਦਰ ਤੇ ਸ਼ੋਭਾ ਪਾਉਂਦਾ ਹੈ। ਆਦਿ ਨਿਰੰਜਣ ਨਿਰਮਲ ਸੋਈ। ਉਸ ਗੁਰਮੁਖ ਨੇ ਜਾਣ ਲਿਆ ਹੈ ਕਿ ਉਹ ਪਵਿੱਤਰ ਸਰੂਪ ਪਰਮਾਤਮਾ ਹੀ ਸਾਰੀ ਸ੍ਰਿਸ਼ਟੀ ਦਾ ਮੁੱਢ ਹੈ ਤੇ ਮਾਇਆ ਦੇ ਪ੍ਰਭਾਵ ਤੋਂ ਅਥਾਹ ਹੈ। ਅਵਰ ਨ ਜਾਣਾ ਦੂਜਾ ਕੋਈ। ਉਸ ਵਰਗਾ ਦੂਜਾ ਹੋਰ ਕੋਈ ਨਹੀਂ ਹੈ। ਏਕ ਓੰਕਾਰ ਵਸੈ ਮਨ ਭਾਵੈ, ਹਉਮੈ ਗਰਭ ਗਵਾਇਂਦਾ। ਉਸ ਗੁਰਮੁਖ ਦੇ ਮਨ ਵਿੱਚ ਉਹੀ ਅਕਾਲ ਪੁਰਖ ਵਸਦਾ ਹੈ ਤੇ ਮਨ ਵਿੱਚ ਪਿਆਰਾ ਲੱਗਦਾ ਹੈ। ਇਸ ਦੀ ਬਰਕਤ ਨਾਲ ਉਹ ਆਪਣੇ ਅੰਦਰੋਂ ਹਉਮੈ ਦੂਰ ਕਰ ਲੈਂਦਾ ਹੈ। ਅੰਮ੍ਰਿਤ ਪੀਆ ਸਤਿਗੁਰ ਦੀਆ। ਜਿਸ ਗੁਰਮੁਖ ਨੂੰ ਸਤਿਗੁਰੂ ਨੇ ਅੰਮ੍ਰਿਤ ਨਾਮ ਦੇ ਦਿੱਤਾ ਤੇ ਉਸ ਨੇ ਲੈ ਕੇ ਪੀ ਲੀਤਾ। ਅਵਰ ਨ ਜਾਣਾ ਦੂਆ ਤੀਆ।
ਉਸ ਨੂੰ ਜਗਤ ਵਿੱਚ ਕਿਤੇ ਵੀ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਦੂਜਾ ਤੀਜਾ ਨਹੀਂ ਦਿਸਦਾ। ਉਸ ਦੇ ਅੰਦਰ ਕੋਈ ਮੇਰ ਤੇਰ ਨਹੀਂ ਰਹਿ ਜਾਂਦੀ। ਏਕੋ ਏਕ ਸੋ ਅਪਰ ਪਰਪਰ, ਪੁਰਖ ਖਜ਼ਾਨੇ ਪਾਇੰਦਾ। ਉਹ ਗੁਰਮੁਖ ਨੂੰ ਨਿਸ਼ਚਾ ਹੋ ਜਾਂਦਾ ਹੈ ਕਿ ਹਰ ਥਾਂ ਇੱਕੋ ਇੱਕ ਅਪਰ ਅਪਾਰ ਪਰਮਾਤਮਾ ਆਪ ਹੀ ਹੈ। ਉਹ ਆਪ ਹੀ ਜੀਵਾਂ ਦੇ ਕਰਮਾਂ ਨੂੰ ਪਰਖ ਕੇ ਤੇ ਪਸੰਦ ਕਰਕੇ ਉਹਨਾਂ ਨੂੰ ਆਪਣੇ ਖਜ਼ਾਨੇ ਵਿੱਚ ਰਲਾ ਲੈਂਦਾ ਹੈ। ਗਿਆਨ ਧਿਆਨ ਸੱਚ ਗਹਿਰ ਗੰਭੀਰਾ, ਤੇ ਡੂੰਘੇ ਤੇ ਵੱਡੇ ਜਿਗਰੇ ਵਾਲਾ, ਤੇਰੇ ਨਾਲ ਜਾਣ ਪਛਾਣ ਪਾਉਣੀ ਤੇ ਤੇਰੇ ਚਰਨਾਂ ਵਿੱਚ ਜੁੜਨਾ ਹੀ ਸਦਾ ਥਿਰ ਰਹਿਣ ਵਾਲਾ ਉਦਮ ਹੈ। ਕੋਇ ਨ ਜਾਣੈ ਤੇਰਾ ਚੀਰਾ, ਤੂੰ ਇੱਕ ਐਸਾ ਬੇਅੰਤ ਸਮੁੰਦਰ ਹੈ ਕਿ ਤੇਰਾ ਖਿਲਾਰ ਕੋਈ ਸਮਝ ਨਹੀਂ ਸਕਦਾ। ਜੇਤੀ ਹੈ ਤੇਤੀ ਤੁਧ ਜਾਚੈ, ਕਰਮ ਮਿਲੇ ਸੋ ਪਾਇੰਦਾ। ਜਿਤਨੀ ਵੀ ਸ੍ਰਿਸ਼ਟੀ ਹੈ, ਉਹ ਸਾਰੀ ਦੀ ਸਾਰੀ ਤੇਥੋਂ ਹੀ ਹਰੇਕ ਪਦਾਰਥ ਮੰਗਦੀ ਹੈ। ਉਹੀ ਜੀਵ ਕੁਝ ਪ੍ਰਾਪਤ ਕਰਦਾ ਹੈ ਜਿਸ ਨੂੰ ਤੇਰੀ ਬਖਸ਼ਿਸ਼ ਨਾਲ ਕੁਝ ਮਿਲਦਾ ਹੈ। ਕਰਮ ਧਰਮ ਸੱਚ ਹਾਥ ਤੁਮਾਰੇ। ਲੋਕ ਆਪੋ ਆਪਣੀ ਸਮਝ ਅਨੁਸਾਰ ਧਾਰਮਿਕ ਮਿੱਥੇ ਕਰਮ ਕਰਦੇ ਹਨ, ਪਰ ਤੇਰੇ ਸਦਾ ਥਿਰ ਨਾਮ ਦਾ ਸਿਮਰਨ ਹੀ ਅਸਲ ਕਰਮ ਹੈ, ਅਸਲ ਧਰਮ ਹੈ। ਵੇਪਰਵਾਹ ਅਖੁੱਟ ਭੰਡਾਰੈ। ਹੇ ਬੇਪਰਵਾਹ ਪ੍ਰਭੂ, ਇਹ ਨਾਮ ਤੇਰਾ ਕਦੇ ਨਾ ਮੁੱਕਣ ਵਾਲੇ ਖਜ਼ਾਨੇ ਵਿੱਚ ਮੌਜੂਦ ਹੈ। ਤੂੰ ਦਿਆਲੂ ਕਿਰਪਾਲੂ ਸਦਾ, ਪ੍ਰਭ ਆਪੈ ਮੇਲ ਮਿਲਾਇਂਦਾ। ਹੇ ਪ੍ਰਭੂ, ਤੂੰ ਸਦਾ ਦਇਆ ਦਾ, ਕਿਰਪਾ ਦਾ ਘਰ ਹੈ, ਸਭ ਦਾ ਮਾਲਕ ਪ੍ਰਭੂ ਹੈ। ਤੂੰ ਆਪ ਹੀ ਆਪਣੇ ਖਜ਼ਾਨੇ ਵਿੱਚੋਂ ਇਹ ਦਾਤ ਦੇ ਕੇ ਆਪਣੀ ਸੰਗਤ ਵਿੱਚ ਮਿਲਾ ਲੈਂਦਾ ਹੈ। ਆਪੈ ਦੇਖ ਦਿਖਾਵੈ ਆਪੈ। ਪ੍ਰਭੂ ਆਪ ਹੀ ਜੀਵਾਂ ਦੀ ਸੰਭਾਲ ਕਰਕੇ ਆਪ ਹੀ ਜੀਵਾਂ ਨੂੰ ਆਪਣਾ ਦਰਸ਼ਨ ਕਰਾਉਂਦਾ ਹੈ। ਆਪੈ ਥਾਪ ਉਥਾਪੈ ਆਪੈ। ਆਪ ਹੀ ਪੈਦਾ ਕਰਦਾ ਹੈ, ਆਪ ਹੀ ਨਾਸ਼ ਕਰਦਾ ਹੈ। ਆਪੈ ਜੋੜ ਵਿਛੋੜੈ ਕਰਤਾ, ਆਪੈ ਮਾਰ ਜਿਵਾਇੰਦਾ। ਕਰਤਾਰ ਆਪ ਹੀ ਆਪਣੇ ਚਰਨਾਂ ਵਿੱਚ ਜੋੜਦਾ ਹੈ, ਆਪ ਹੀ ਚਰਨਾਂ ਤੋਂ ਵਿਛੋੜਦਾ ਹੈ, ਆਪ ਹੀ ਕਿਸੇ ਨੂੰ ਆਤਮਿਕ ਮੌਤੇ ਮਾਰਦਾ ਹੈ, ਆਪ ਹੀ ਆਤਮਿਕ ਜੀਵਨ ਦਿੰਦਾ ਹੈ। ਜੇਤੀ ਹੈ ਤੇਤੀ ਤੁਧ ਅੰਦਰ। ਇਹ ਜਿਤਨੀ ਵੀ ਸ੍ਰਿਸ਼ਟੀ ਹੈ, ਸਾਰੀ ਦੀ ਸਾਰੀ ਤੇਰੇ ਹੁਕਮ ਦੇ ਅੰਦਰ ਚੱਲ ਰਹੀ ਹੈ। ਦੇਖੈ ਆਪ ਬੈਸ ਬਿਚ ਮੰਦਰ। ਤੂੰ ਆਪਣੇ ਸਦਾ ਥਿਰ ਮਹਿਲ ਵਿੱਚ ਬੈਠ ਕੇ ਆਪ ਹੀ ਸਭ ਦੀ ਸੰਭਾਲ ਕਰ ਰਿਹਾ ਹੈ।
ਨਾਨਕ ਸਾਚ ਕਹੈ ਬੇਨੰਤੀ, ਹਰ ਦਰਸ਼ਨ ਸੁਖ ਪਾਏਂਦਾ। ਹੇ ਪ੍ਰਮਾਤਮਾ, ਤੇਰਾ ਦਾਸ ਨਾਨਕ ਤੇਰਾ ਸਦਾ ਥਿਰ ਨਾਮ ਸਿਮਰਦਾ ਹੈ, ਤੇਰੇ ਦੀਦਾਰ ਵਾਸਤੇ ਤੇਰੇ ਦਰ ਤੇ ਬੇਨਤੀ ਕਰਦਾ ਹੈ। ਜਿਸ ਨੂੰ ਤੇਰਾ ਦੀਦਾਰ ਨਸੀਬ ਹੁੰਦਾ ਹੈ, ਉਹ ਉਸ ਦੀਦਾਰ ਦੀ ਬਰਕਤ ਨਾਲ ਆਤਮਿਕ ਆਨੰਦ ਪ੍ਰਾਪਤ ਕਰਦਾ ਹੈ। ਮਾਰੂ ਮਹਲਾ ਪਹਿਲਾ। ਮਾਰੂ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅਗੰਮੀ ਬਾਣੀ। ਦਰਸ਼ਨ ਪਾਵਾਂ ਜੇ ਤੁਧ ਭਾਵਾਂ। ਹੇ ਸਦਾ ਥਿਰ ਪ੍ਰਭੂ, ਜੇ ਮੈਂ ਤੈਨੂੰ ਚੰਗਾ ਲੱਗਾ ਤੇ ਤਾਂ ਹੀ ਤੇਰਾ ਦਰਸ਼ਨ ਕਰ ਸਕਦਾ ਹਾਂ। ਭਾਏ ਭਗਤ ਸਾਚੈ ਗੁਣ ਗਾਵਾਂ, ਤੇ ਤੇਰੇ ਪ੍ਰੇਮ ਵਿੱਚ ਜੁੜ ਕੇ ਤੇਰੀ ਭਗਤੀ ਕਰ ਸਕਦਾ ਹਾਂ ਤੇ ਤੇਰੇ ਗੁਣ ਗਾ ਸਕਦਾ ਹਾਂ। ਤੁਧ ਭਾਣੈ ਤਾਂ ਭਾਵੈ ਕਰਤਾ, ਆਪੈ ਰਸਨ ਰਸਾਇਂਦਾ। ਹੇ ਕਰਤਾਰ, ਜਿਹੜੇ ਬੰਦੇ ਤੈਨੂੰ ਪਿਆਰੇ ਲੱਗਦੇ ਹਨ, ਤੂੰ ਉਹਨਾਂ ਨੂੰ ਪਿਆਰਾ ਲੱਗਦਾ ਹੈ। ਤੂੰ ਆਪ ਹੀ ਉਹਨਾਂ ਦੀ ਜੀਭ ਵਿੱਚ ਆਪਣੇ ਨਾਮ ਦਾ ਰਸ ਪੈਦਾ ਕਰਦਾ ਹੈ। ਸੋਹਣ ਭਗਤ ਪ੍ਰਭੂ ਦਰਬਾਰੈ। ਹੇ ਪ੍ਰਭੂ, ਤੇਰੇ ਭਗਤ ਤੇਰੇ ਦਰਬਾਰ ਵਿੱਚ ਸੋਹਣੇ ਲੱਗਦੇ ਹਨ। ਮੁਕਤ ਭੈ ਦਾਸ ਤੁਮਾਰੇ। ਹੇ ਹਰੀ, ਤੇਰੇ ਦਾਸ ਮਾਇਆ ਦੇ ਬੰਧਨਾਂ ਤੋਂ ਸੁਤੰਤਰ ਹੋ ਜਾਂਦੇ ਹਨ। ਆਪ ਗਵਾਏ ਤੇਰੇ ਰੰਗ ਰਾਤੇ, ਅਨਦਿਨ ਨਾਮ ਧਿਆਏਂਦਾ। ਉਹ ਆਪਾ ਭਾਵ ਮਿਟਾ ਕੇ ਤੇਰੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਹਨ ਤੇ ਹਰ ਰੋਜ਼, ਭਾਵ ਹਰ ਵੇਲੇ ਤੇਰਾ ਨਾਮ ਸਿਮਰਦੇ ਹਨ। ਈਸਰ ਬ੍ਰਹਮਾ ਦੇਵੀ ਦੇਵਾ। ਸ਼ਿਵ, ਬ੍ਰਹਮਾ, ਅਨੇਕ ਦੇਵੀਆਂ ਤੇ ਦੇਵਤੇ। ਇੰਦਰ ਤਪੇ ਮੁਨੀ ਤੇਰੀ ਸੇਵਾ। ਇੰਦਰ ਦੇਵਤਾ, ਤਪੀ ਲੋਕ, ਰਿਸ਼ੀ ਮੁਨੀ, ਇਹ ਸਭ ਤੇਰੀ ਹੀ ਸੇਵਾ ਭਗਤੀ ਕਰਦੇ ਹਨ। ਭਾਵ ਭਾਵੇਂ ਕਿਤਨੇ ਹੀ ਵੱਡੇ ਮਿੱਥੇ ਜਾਣ, ਪਰ ਤੇਰੇ ਸਾਹਮਣੇ ਇਹ ਸਧਾਰਨ ਸੇਵਕ ਹਨ। ਜਤੀ ਸਤੀ ਕੇਤੇ ਬਨਵਾਸੀ, ਅੰਤ ਨ ਕੋਈ ਪਾਏਂਦਾ। ਅਨੇਕਾਂ ਜਟਾਧਾਰੀ, ਅਨੇਕਾਂ ਉੱਚ ਆਚਰਣੀ ਤੇ ਅਨੇਕਾਂ ਹੀ ਬਣਾਂ ਵਿੱਚ ਰਹਿਣ ਵਾਲੇ ਤਿਆਗੀ ਤੇਰੇ ਗੁਣ ਗਾਉਂਦੇ ਹਨ, ਪਰ ਤੇਰੇ ਗੁਣਾਂ ਦਾ ਕੋਈ ਵੀ ਅੰਤ ਨਹੀਂ ਲੱਭ ਸਕਦਾ। ਵਿਣ ਜਣਾਏ ਕੋਇ ਨ ਜਾਣੇ। ਜਦ ਤੱਕ ਪਰਮਾਤਮਾ ਆਪ ਸੂਝ ਨਾ ਬਖਸ਼ੇ, ਕੋਈ ਜੀਵ ਪਰਮਾਤਮਾ ਦੀ ਭਗਤੀ ਕਰਨ ਦੀ ਸੂਝ ਪ੍ਰਾਪਤ ਨਹੀਂ ਕਰ ਸਕਦਾ। ਜੋ ਕਿਛ ਕਰੈ ਸੋ ਆਪਣ ਭਾਣੇ। ਪਰਮਾਤਮਾ ਜੋ ਕੁਝ ਕਰਦਾ ਹੈ, ਆਪਣੀ ਰਜ਼ਾ ਵਿੱਚ ਆਪਣੀ ਮਰਜ਼ੀ ਨਾਲ ਕਰਦਾ ਹੈ। ਲੱਖ 84 ਜੀਅ ਉਪਾਏ, ਭਾਣੇ ਸਾਹ ਲਵਾਈਂਦਾ। ਪਰਮਾਤਮਾ ਨੇ 84 ਲੱਖ ਜੂਨਾਂ ਦੇ ਜੀਵ ਪੈਦਾ ਕੀਤੇ ਹਨ। ਉਹ ਆਪਣੀ ਮਰਜ਼ੀ ਨਾਲ ਹੀ ਇਹਨਾਂ ਜੀਵਾਂ ਨੂੰ ਸਾਹ ਲੈਣ ਦਿੰਦਾ ਹੈ, ਇਹਨਾਂ ਨੂੰ ਜਵਾਲੀ ਰੱਖਦਾ ਹੈ। ਜੋ ਤਿਸ ਭਾਵੇ ਸੋ ਨਿਹਚੋ ਹੋਵੈ। ਜਗਤ ਵਿੱਚ ਜ਼ਰੂਰ ਉਹੀ ਕੁਝ ਹੁੰਦਾ ਹੈ ਜੋ ਉਸ ਕਰਤਾਰ ਨੂੰ ਚੰਗਾ ਲੱਗਦਾ ਹੈ। ਮਨਮੁਖ ਆਪ ਗਣਾਏ ਰੋਵੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਇਸ ਅਸਲੀਅਤ ਨੂੰ ਨਹੀਂ ਸਮਝਦਾ। ਉਹ ਆਪਣੇ ਆਪ ਨੂੰ ਵੱਡਾ ਜਤਾਉਂਦਾ ਹੈ ਤੇ ਹਉਮੈ ਵਿੱਚ ਹੀ ਦੁਖੀ ਵੀ ਹੁੰਦਾ ਹੈ। ਨਾਵ ਭੂਲਾ ਠੌਰ ਨ ਪਾਏ, ਆਏ ਜਾਏ ਦੁੱਖ ਪਾਈਂਦਾ। ਪਰਮਾਤਮਾ ਦੇ ਨਾਮ ਤੋਂ ਖੁੰਝਿਆ ਹੋਇਆ ਮਨੁੱਖ ਕਿਤੇ ਆਤਮਿਕ ਸ਼ਾਂਤੀ ਦਾ ਟਿਕਾਣਾ ਨਹੀਂ ਲੱਭ ਸਕਦਾ। ਜੰਮਦਾ ਤੇ ਮਰਦਾ ਹੈ, ਜੰਮਦਾ ਤੇ ਮਰਦਾ ਹੈ, ਇਸੇ ਗੇੜ ਵਿੱਚ ਹੀ ਦੁੱਖ ਪਾਉਂਦਾ ਹੈ। ਨਿਰਮਲ ਕਾਇਆ ਊਜਲ ਹੰਸਾ। ਇਹ ਸਰੀਰ ਪਵਿੱਤਰ ਹੈ, ਜਿਸ ਵਿੱਚ ਪਵਿੱਤਰ ਜੀਵਨ ਵਾਲਾ ਜੀਵ ਆਤਮਾ ਵਸਦਾ ਹੈ। ਤਿਨ ਵਿੱਚ ਨਾਮ ਨਿਰੰਜਣ ਅੰਸਾ। ਕਿਉਂਕਿ ਉਸ ਸਰੀਰ ਵਿੱਚ ਪਰਮਾਤਮਾ ਦਾ ਨਾਮ ਵਸਦਾ ਹੈ। ਉਹ ਜੀਵ ਆਤਮਾ ਸਹੀ ਅਰਥਾਂ ਵਿੱਚ ਮਾਇਆ ਰਹਿਤ ਪ੍ਰਭੂ ਦਾ ਅੰਸ਼ ਹੈ। ਸਗਲਾ ਦੁੱਖ ਅੰਮ੍ਰਿਤ ਕਰ ਪੀਵੈ, ਬਹੁੜ ਦੁੱਖ ਨ ਪਾਈਂਦਾ। ਪ੍ਰਭੂ ਦਾ ਨਾਮ ਅੰਮ੍ਰਿਤ ਦੀ ਬਰਕਤ ਨਾਲ ਉਹ ਮਨੁੱਖ ਆਪਣੇ ਸਾਰੇ ਦੁੱਖ ਮੁਕਾ ਲੈਂਦਾ ਹੈ। ਪ੍ਰਭੂ ਦੇ ਨਾਮ ਅੰਮ੍ਰਿਤ ਦੀ ਬਰਕਤ ਦੇ ਨਾਲ ਉਹ ਮਨੁੱਖ ਆਪਣੇ ਸਾਰੇ ਦੁੱਖਾਂ ਨੂੰ ਮੁਕਾ ਲੈਂਦਾ ਹੈ ਤੇ ਮੁੜ ਉਹ ਕਦੀ ਦੁੱਖ ਨਹੀਂ ਪਾਉਂਦਾ। ਬਹੁ ਸਾਧੈ ਦੁੱਖ ਪ੍ਰਾਪਤ ਹੋਵੈ। ਸਾਧੈ ਤੋਂ ਮਤਲਬ ਹੁੰਦਾ ਹੈ ਸਵਾਦਾਂ ਤੋਂ। ਬਹੁਤੇ ਭੋਗਾਂ ਦੇ ਸਵਾਦਾਂ ਤੋਂ ਤੇ ਦੁੱਖ ਹੀ ਮਿਲਦਾ ਹੈ। ਭੋਗਹੁ ਰੋਗ ਸੋ ਅੰਤ ਵਿਗੋਵੈ। ਕਿਉਂਕਿ ਭੋਗਾਂ ਤੋਂ ਆਖਰ ਰੋਗ ਪੈਦਾ ਹੁੰਦੇ ਹਨ ਤੇ ਮਨੁੱਖ ਅੰਤ ਨੂੰ ਖੁਆਰ ਹੁੰਦਾ ਹੈ। ਹਰਖੋ ਸੋਗ ਨਾ ਮਿਟੀ ਕਬੂ, ਬਿਨ ਭਾਣੇ ਭਰਮਾਈਂਦਾ। ਮਾਇਆ ਦੀਆਂ ਖੁਸ਼ੀਆਂ ਵੀ ਚਿੰਤਾ ਹੀ ਪੈਦਾ ਕਰਦੀਆਂ ਹਨ, ਜੋ ਕਦੀ ਮਿਟਦੀ ਹੀ ਨਹੀਂ। ਪਰਮਾਤਮਾ ਦੀ ਰਜ਼ਾ ਵਿੱਚ ਤੁਰਨ ਤੋਂ ਬਿਨਾਂ ਮਨੁੱਖ ਭਟਕਣਾ ਵਿੱਚ ਪਿਆ ਰਹਿੰਦਾ ਹੈ। ਗਿਆਨ ਵਿਹੂਣੀ ਪਵੈ ਸਬਾਈ। ਇਸ ਗੱਲ ਦੀ ਸਮਝ ਕਿ ਪਰਮਾਤਮਾ ਸਾਰੇ ਥਾਵਾਂ ਤੇ ਵਿਆਪਕ ਹੈ, ਤੋਂ ਵਾਂਝੀ ਰਹਿ ਕੇ ਸਾਰੀ ਲੁਕਾਈ ਭਟਕ ਰਹੀ ਹੈ। ਸਾਚਾ ਰਵ ਰਿਆਲ ਵਲਾਈ। ਸਦਾ ਥਿਰ ਰਹਿਣ ਵਾਲਾ ਪਰਮਾਤਮਾ ਸਾਰੀ ਸ੍ਰਿਸ਼ਟੀ ਵਿੱਚ ਗੁਪਤ ਵਿਆਪਕ ਹੈ। ਨਿਰਭਉ ਸ਼ਬਦ ਗੁਰੂ ਸਚ ਜਾਤਾ, ਜੋਤੀ ਜੋਤ ਮਿਲਾਈਂਦਾ। ਜਿਸ ਮਨੁੱਖ ਨੇ ਗੁਰੂ ਦਾ ਸ਼ਬਦ, ਜੋ ਨਿਰਭੈਤਾ ਦੇਣ ਵਾਲਾ ਹੈ, ਆਪਣੇ ਹਿਰਦੇ ਵਿੱਚ ਵਸਾਇਆ ਹੈ, ਉਸ ਨੇ ਸਦਾ ਥਿਰ ਪ੍ਰਭੂ ਨੂੰ ਸਾਰੀ ਸ੍ਰਿਸ਼ਟੀ ਵਿੱਚ ਵਸਦਾ ਪਛਾਣ ਲਿਆ ਹੈ। ਗੁਰੂ ਦਾ ਸ਼ਬਦ ਉਸ ਦੀ ਸੁਰਤ ਨੂੰ ਪਰਮਾਤਮਾ ਦੀ ਜੋਤ ਵਿੱਚ ਮਿਲਾ ਦਿੰਦਾ ਹੈ। ਅਟਲ ਅਡੋਲ ਅਤੋਲ ਮੁਰਾਰੈ, ਮੂਰ ਆਦਿਕ ਦੈਤਾਂ ਦਾ ਵੈਰੀ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ। ਮਾਇਆ ਦੇ ਮੋਹ ਵਿੱਚ ਕਦੀ ਡੋਲਣ ਵਾਲਾ ਨਹੀਂ। ਉਸ ਦਾ ਸਰੂਪ ਕਦੀ ਤੋਲਿਆ ਮਿਣਿਆ ਨਹੀਂ ਜਾ ਸਕਦਾ। ਖਿਨ ਮਹਿ ਢਾਹੈ ਫੇਰ ਉਸਾਰੇ, ਉਹ ਆਪਣੇ ਰਚੇ ਹੋਏ ਜਗਤ ਨੂੰ ਇੱਕ ਖਿਨ ਵਿੱਚ ਢਾਹ ਸਕਦਾ ਹੈ ਤੇ ਮੁੜ ਪੈਦਾ ਕਰ ਸਕਦਾ ਹੈ। ਰੂਪ ਨਾ ਰੇਖਿਆ ਮਤ ਨ ਕੀਮਤ, ਸ਼ਬਦ ਭੇਦ ਪਤਾਇਂਦਾ। ਉਸ ਦਾ ਕੋਈ ਖਾਸ ਰੂਪ ਨਹੀਂ ਦੱਸਿਆ ਜਾ ਸਕਦਾ, ਉਸ ਦਾ ਕੋਈ ਖਾਸ ਚਿੰਨ੍ਹ ਚੱਕਰ ਨਹੀਂ ਦੱਸੇ ਜਾ ਸਕਦੇ। ਉਹ ਕਿੱਡਾ ਵੱਡਾ ਹੈ ਤੇ ਕਿਹੋ ਜਿਹਾ ਹੈ, ਇਹ ਵੀ ਨਹੀਂ ਦੱਸਿਆ ਜਾ ਸਕਦਾ। ਜਿਹੜਾ ਮਨੁੱਖ ਆਪਣੇ ਮਨ ਨੂੰ ਗੁਰੂ ਦੇ ਸ਼ਬਦ ਵਿੱਚ ਵਿੰਨ੍ਹ ਲੈਂਦਾ ਹੈ, ਉਹ ਉਸ ਪਰਮਾਤਮਾ ਦੀ ਯਾਦ ਵਿੱਚ ਪਤੀਜ ਜਾਂਦਾ ਹੈ। ਹਮ ਦਾਸਨ ਕੈ ਦਾਸ ਪਿਆਰੇ, ਮੈਂ ਪਿਆਰੇ ਪ੍ਰਭੂ ਦੇ ਉਹਨਾਂ ਦਾਸਾਂ ਦਾ ਦਾਸ ਹਾਂ। ਸਾਧਕ ਸਾਚ ਭਲੇ ਵਿਚਾਰੇ, ਜੋ ਉਸ ਨੂੰ ਮਿਲਣ ਲਈ ਯਤਨ ਕਰਦੇ ਰਹਿੰਦੇ ਹਨ, ਜੋ ਉਸ ਸਦਾ ਥਿਰ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦੇ ਹਨ। ਮੰਨੇ ਨਾਉ ਸੋਈ ਜਿਣ ਜਾਸੀ, ਆਪੇ ਸਾਚ ਦ੍ਰਿੜਾਇਂਦਾ। ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਜਪਣਾ ਮੰਨ ਲੈਂਦਾ ਹੈ, ਭਾਵ ਨਾਮ ਜਪਣ ਨੂੰ ਜੀਵਨ ਮਨੋਰਥ ਨਿਸ਼ਚੈ ਕਰ ਲੈਂਦਾ ਹੈ, ਉਹ ਜਗਤ ਵਿੱਚੋਂ ਜੀਵਨ ਬਾਜੀ ਜਿੱਤ ਕੇ ਜਾਂਦਾ ਹੈ। ਪਰ ਇਹ ਖੇਡ ਜੀਵਾਂ ਦੇ ਆਪਣੇ ਵੱਸ ਦੀ ਨਹੀਂ। ਪਰਮਾਤਮਾ ਆਪ ਹੀ ਸਦਾ ਆਪਣਾ ਥਿਰ ਨਾਮ ਜੀਵਾਂ ਦੇ ਹਿਰਦੇ ਵਿੱਚ ਦ੍ਰਿੜ ਕਰਾਉਂਦਾ ਹੈ। ਪੱਲੇ ਸਾਚ ਸੱਚੇ ਸਚਿਆਰਾ, ਜਿਨ੍ਹਾਂ ਮਨੁੱਖਾਂ ਦੇ ਪਾਸ ਥਿਰ ਰਹਿਣ ਵਾਲਾ ਨਾਮ ਹੈ, ਉਹ ਸਦਾ ਥਿਰ ਪ੍ਰਭੂ ਦੇ ਰੂਪ ਹੋ ਜਾਂਦੇ ਹਨ। ਉਹ ਸਦਾ ਥਿਰ ਨਾਮ ਦੇ ਵਣਜਾਰੇ ਹਨ। ਸਾਚੈ ਭਾਵੈ ਸ਼ਬਦ ਪਿਆਰਾ, ਜਿਸ ਮਨੁੱਖ ਨੂੰ ਪ੍ਰਭੂ ਦੀ ਸਿਫਤ ਸਲਾਹ ਦਾ ਸ਼ਬਦ ਪਿਆਰਾ ਲੱਗਦਾ ਹੈ, ਉਹ ਸਦਾ ਥਿਰ ਪ੍ਰਭੂ ਨੂੰ ਚੰਗਾ ਲੱਗਦਾ ਹੈ। ਤ੍ਰਿਭੁਵਨ ਸਾਚ ਕਲਾ ਥਿਰ ਥਾਪੀ, ਸਾਚੇ ਹੀ ਪਤੀਆਇਂਦਾ। ਉਹ ਸਦਾ ਥਿਰ ਪ੍ਰਭੂ ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ। ਉਸ ਨੇ ਆਪਣੀ ਸੱਤਿਆ ਦੇ ਕੇ ਸ੍ਰਿਸ਼ਟੀ ਰਚੀ ਹੈ। ਸਦਾ ਥਿਰ ਨਾਮ ਦਾ ਵਣਜ ਕਰਨ ਵਾਲਾ ਮਨੁੱਖ ਉਹ ਸਦਾ ਥਿਰ ਪ੍ਰਭੂ ਦੀ ਯਾਦ ਵਿੱਚ ਹੀ ਖੁਸ਼ ਰਹਿੰਦਾ ਹੈ। ਵੱਡਾ ਵੱਡਾ ਆਖੈ ਸਭ ਕੋਈ, ਉਂਝ ਤਾਂ ਹਰੇਕ ਜੀਵ ਆਖਦਾ ਹੈ ਕਿ ਪਰਮਾਤਮਾ ਸਭ ਤੋਂ ਵੱਡਾ ਹੈ, ਸਭ ਤੋਂ ਵੱਡਾ ਹੈ। ਗੁਰ ਬਿਨ ਸੋਝੀ ਕਿਨੇ ਨਾ ਹੋਈ, ਪਰ ਸੱਚੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਕਿਸੇ ਨੂੰ ਸਹੀ ਸਮਝ ਨਹੀਂ ਪੈਂਦੀ। ਸਾਚ ਮਿਲੇ ਸੋ ਸਾਚੇ ਪਾਏ, ਨਾ ਵਿਛੜ ਦੁਖ ਪਾਏਂਦਾ। ਜਿਹੜੇ ਮਨੁੱਖ ਗੁਰੂ ਦੇ ਰਾਹੀਂ ਸਦਾ ਥਿਰ ਪ੍ਰਭੂ ਵਿੱਚ ਜੁੜ ਜਾਂਦੇ ਹਨ, ਉਹ ਸਦਾ ਥਿਰ ਪ੍ਰਭੂ ਨੂੰ ਪਿਆਰੇ ਲੱਗਦੇ ਹਨ। ਉਹ ਉਸ ਦੇ ਚਰਨਾਂ ਤੋਂ ਵਿਛੜਦੇ ਨਹੀਂ, ਵਿਛੜ ਕੇ ਦੁੱਖ ਨਹੀਂ ਪਾਉਂਦੇ। ਧੁਰੋਂ ਵਿਛੁੰਨੈ ਤਾਹੀ ਰੁੰਨੈ। ਪਰ ਜਿਹੜੇ ਬੰਦੇ ਮੁੱਢ ਤੋਂ ਹੀ ਪ੍ਰਭੂ ਤੋਂ ਵਿਛੜੇ ਚਲੇ ਆ ਰਹੇ ਹਨ, ਉਹ ਢਾਹਾਂ ਮਾਰ ਮਾਰ ਕੇ ਰੋਂਦੇ ਆ ਰਹੇ ਹਨ। ਮਰ ਮਰ ਜਨਮੈ ਮੋਹਲਤ ਪੁੰਨੈ। ਨਾਮ ਜਦੋਂ ਜਦੋਂ ਜ਼ਿੰਦਗੀ ਦਾ ਸਮਾਂ ਮੁੱਕ ਜਾਂਦਾ ਹੈ, ਉਹ ਮਰਦੇ ਹਨ, ਜੰਮਦੇ ਹਨ, ਮਰਦੇ ਹਨ, ਜੰਮਦੇ ਹਨ, ਇਸ ਗੇੜ ਵਿੱਚ ਪਏ ਰਹਿੰਦੇ ਹਨ। ਜਿਸ ਬਖਸ਼ੈ ਤਿਸ ਦੇ ਵਡਿਆਈ, ਮੇਲ ਨ ਪਛੋਤਾਇਂਦਾ। ਜਿਸ ਮਨੁੱਖ ਉੱਤੇ ਪ੍ਰਭੂ ਮਿਹਰ ਕਰਦਾ ਹੈ, ਉਸ ਨੂੰ ਆਪਣਾ ਨਾਮ ਬਖਸ਼ ਕੇ ਵਡਿਆਈ ਦਿੰਦਾ ਹੈ, ਉਸ ਨੂੰ ਆਪਣੇ ਚਰਨਾਂ ਵਿੱਚ ਮਿਲ ਲੈਂਦਾ ਹੈ, ਉਹ ਮਨੁੱਖ ਮੁੜ ਕਦੇ ਨਾ ਵਿਛੜਦਾ ਹੈ, ਨਾ ਪਛਤਾਉਂਦਾ ਹੈ। ਆਪੈ ਕਰਤਾ ਆਪੈ ਭੁਗਤਾ। ਪ੍ਰਭੂ ਆਪ ਹੀ ਸਾਰੇ ਜਗਤ ਦਾ ਪੈਦਾ ਕਰਨ ਵਾਲਾ ਹੈ। ਸਭ ਜੀਵਾਂ ਵਿੱਚ ਵਿਆਪਕ ਹੋ ਕੇ ਆਪ ਹੀ ਸਾਰੇ ਪਦਾਰਥਾਂ ਨੂੰ ਭੋਗਣ ਵਾਲਾ ਹੈ। ਆਪੈ ਤ੍ਰਿਪਤਾ ਆਪੈ ਮੁਕਤਾ। ਫਿਰ ਆਪ ਹੀ ਇਹਨਾਂ ਭੋਗਾਂ ਤੋਂ ਰੱਜ ਜਾਣ ਵਾਲਾ ਹੈ ਤੇ ਆਪ ਹੀ ਪਦਾਰਥਾਂ ਦੇ ਮੋਹ ਤੋਂ ਸੁਤੰਤਰ ਹੋ ਜਾਣ ਵਾਲਾ ਹੈ। ਆਪੈ ਮੁਕਤ ਦਾਨ ਮੁਕਤੀ ਸਰ, ਮਮਤਾ ਮੋਹ ਚੁਕਾਇਂਦਾ। ਪ੍ਰਭੂ ਆਪ ਹੀ ਮੁਕਤੀ ਦਾ ਮਾਲਕ ਹੈ, ਆਪ ਹੀ ਵਿਕਾਰਾਂ ਤੋਂ ਖਲਾਸੀ ਦੀ ਦਾਤ ਦਿੰਦਾ ਹੈ, ਆਪ ਹੀ ਜੀਵਾਂ ਦੇ ਅੰਦਰ ਮਾਇਆ ਦੀ ਮਮਤਾ ਤੇ ਮਾਇਆ ਦਾ ਮੋਹ ਦੂਰ ਕਰਦਾ ਹੈ। ਦਾਨਾ ਕੇ ਸਿਰ ਦਾਨ ਵਿਚਾਰਾ। ਪਰਮਾਤਮਾ ਜੀਵਾਂ ਨੂੰ ਆਪਣੇ ਗੁਣਾਂ ਦੀ ਵਿਚਾਰ ਬਖਸ਼ਦਾ ਹੈ ਤੇ ਉਸ ਦੀ ਇਹ ਦਾਤ ਉਸ ਦੀਆਂ ਹੋਰ ਸਭ ਦਾਤਾਂ ਤੋਂ ਸ੍ਰੇਸ਼ਟ ਹੈ। ਕਰਨ ਕਾਰਨ ਸਮਰੱਥ ਅਪਾਰਾ। ਉਹ ਇਸ ਜਗਤ ਦੇ ਰਚਣ ਵਾਲਾ ਹੈ, ਸਾਰੀਆਂ ਤਾਕਤਾਂ ਦਾ ਮਾਲਕ ਹੈ ਤੇ ਬੇਅੰਤ ਹੈ। ਕਰ ਕਰ ਵੇਖੇ ਕੀਤਾ ਆਪਣਾ, ਕਰਨੀ ਕਾਰ ਕਰਾਇਂਦਾ। ਸਾਰੀ ਸ੍ਰਿਸ਼ਟੀ ਪੈਦਾ ਕਰਕੇ ਉਹ ਆਪ ਹੀ ਇਸ ਦੀ ਸੰਭਾਲ ਕਰਦਾ ਹੈ ਤੇ ਜੀਵਾਂ ਪਾਸੋਂ ਉਹ ਕਾਰ ਕਰਾਂਦਾ ਹੈ ਜੋ ਕਰਨ ਯੋਗ ਹੋਵੇ। ਸੇ ਗੁਣ ਗਾਵੈ ਸਾਚੇ ਭਾਵੈ। ਜਿਹੜੇ ਜੀਵ ਸਦਾ ਥਿਰ ਪ੍ਰਭੂ ਨੂੰ ਪਿਆਰੇ ਲੱਗਦੇ ਹਨ, ਉਹ ਉਸ ਦੇ ਗੁਣ ਗਾਉਂਦੇ ਹਨ। ਤੁਝ ਤੇ ਉਪਜਿਆ ਤੁਝ ਮਾਹੇ ਸਮਾਵੈ। ਹੇ ਪ੍ਰਭੂ, ਸਾਰੇ ਜੀ ਜੰਤ ਤੇਥੋਂ ਪੈਦਾ ਹੁੰਦੇ ਹਨ ਤੇ ਤੇਰੇ ਵਿੱਚ ਹੀ ਲੀਨ ਹੋ ਜਾਂਦੇ ਹਨ। ਨਾਨਕ ਸਾਚ ਕਹੈ ਬੇਨੰਤੀ, ਮਿਲ ਸਾਚੈ ਸੁਖ ਪਾਏਂਦਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਹੜਾ ਮਨੁੱਖ ਸਦਾ ਥਿਰ ਪ੍ਰਭੂ ਨੂੰ ਸਿਮਰਦਾ ਹੈ, ਉਸ ਦੇ ਦਰ ਤੇ ਬੇਨਤੀਆਂ ਕਰਦਾ ਹੈ, ਉਹ ਉਸ ਸਦਾ ਥਿਰ ਪ੍ਰਮਾਤਮਾ ਨੂੰ ਮਿਲ ਕੇ ਆਤਮਿਕ ਆਨੰਦ ਮਾਣਦਾ ਹੈ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਮਾਰੂ ਰਾਗ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਗੰਮੀ ਬਾਣੀ ਦਾ ਪਾਠ ਆਪ ਜੀ ਨੇ ਸਰਵਣ ਕੀਤਾ, ਸ਼ਬਦ ਵਿਚਾਰਾਂ ਸਰਵਣ ਕੀਤੀਆਂ। ਸਾਧ ਸੰਗਤ ਜੀ, ਅਗੰਮੀ ਬਾਣੀ ਦਾ ਪਾਠ ਕਰਦਿਆਂ, ਸ਼ਬਦ ਵਿਚਾਰਾਂ ਕਰਦਿਆਂ ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ, ਅਣਜਾਣ ਤੇ ਭੁੱਲਣਹਾਰ ਬੱਚਾ ਸਮਝ ਕੇ ਬਖਸ਼ ਦੇਣਾ ਜੀ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ। ਸਾਧ ਸੰਗਤ, ਦੂਜੀ ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਦਾਸ ਨੂੰ ਧੰਨਵਾਦੀ ਬਣਾਓ। ਦੂਜੀ ਬੇਨਤੀ ਇਹ ਹੈ ਕਿ ਸਾਧ ਸੰਗਤ, ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਹੈ, ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਆਪਣੇ ਪਿਆਰ ਭਰੇ ਕਮੈਂਟ ਲਿਖ ਕੇ ਭੇਜਣੇ ਹਨ। ਸਾਧ ਸੰਗਤ ਜੀ, ਜਿਹੜੇ ਸੱਜਣ ਜਿਨ੍ਹਾਂ ਦੇ ਕਮੈਂਟ ਆਉਣਗੇ, ਦਾਸ ਵੱਲੋਂ ਉਹਨਾਂ ਦੇ ਨਾਮ ਆਪਣੇ ਚੈਨਲ ਤੇ ਬੋਲੇ ਜਾਣਗੇ। ਸਾਧ ਸੰਗਤ, ਹੁਣ ਇੱਥੇ ਹੀ ਸਮਾਪਤੀ ਹੈ। ਆਓ ਗੱਜ ਕੇ ਫਤਿਹ ਬੁਲਾਈਏ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।